ਬੁਢਲਾਡਾ ਦੇ ਨੇੜਲੇ ਪਿੰਡ ਬੱਛੋਆਣਾ ਵਿਖੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵੱਲੋਂ ਪੰਜਾਬੀਓ ਜਾਗੋ ਨਸ਼ਾ ਤਿਆਗੋ ਦੇ ਬੈਨਰ ਹੇਠ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਦੀ ਅਗਵਾਈ ਰੇਂਜ ਬਠਿੰਡਾ ਦੇ ਏਆਈਜੀ ਜਤਿੰਦਰ ਸਿੰਘ ਮਾਨ ਨੇ ਕੀਤੀ ਹੈ। ਇਸ ਮੌਕੇ ਟੀਮ ਦੇ ਵੱਲੋਂ ਲੋਕਾਂ ਦੇ ਨਾਲ ਨਸ਼ਿਆਂ ਨੂੰ ਰੋਕਣ ਸੰਬੰਧੀ ਵਿਚਾਰ ਚਰਚਾ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਵੱਲੋਂ ਟੀਮ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇਗਾ। ਇਸ ਮੌਕੇ ਟਾਸਕ ਫੋਰਸ ਦੇ ਐਸਪੀ ਗੁਰਪ੍ਰੀਤ ਸਿੰਘ ਨੇ ਨੌਜਵਾਨਾਂ ਦੇ ਨਾਲ ਨਸ਼ਿਆਂ ਨੂੰ ਹਰ ਪਿੰਡ ਅੰਦਰ ਠੱਲ ਪਾਉਣ ਦੇ ਲਈ ਜਿੱਥੇ ਵਿਚਾਰ ਚਰਚਾ ਕੀਤੀ ਹੈ, ਉੱਥੇ ਹਰ ਪਿੰਡ ਅੰਦਰ ਖੇਡ ਸਟੇਡੀਅਮ, ਓਪਨ ਜਿਮ ਅਤੇ ਹੋਰ ਗਤੀਵਿਧੀਆਂ ਕਰਨ ਦੇ ਲਈ ਸਰਕਾਰ ਨੂੰ ਲਿਖ ਕੇ ਭੇਜਣ ਦਾ ਭਰੋਸਾ ਵੀ ਦਿੱਤਾ।
ਪਿੰਡ ਬੱਛੋਆਣਾ, ਜ਼ਿਲ੍ਹਾ ਮਾਨਸਾ 'ਚ ਸੈਮੀਨਾਰ, ਡਰੱਗ ਸੰਬੰਧੀ ਸੈਮੀਨਾਰ ਕੀਤਾ ਗਿਆ, ਜਿਹਦੇ 'ਚ ਬੱਚਿਆਂ ਨੂੰ ਡਰੱਗ ਸੈਮੀਨਾਰ ਬਾਰੇ ਦੱਸਿਆ ਗਿਆ ਕਿ ਡਰੱਗ ਦੇ ਕੀ ਕੀ ਨੁਕਸਾਨ ਹੈ। ਜੇ ਕੋਈ ਡਰੱਗ ਕੋਈ ਤੁਹਾਡੇ ਲਾਗੇ ਚਾਗੇ ਵੇਚਦਾ, ਉਹਦੀ ਇਤਲਾਹ ਸਾਨੂੰ ਐਂਟੀ ਨਾਰਕੋਟਿਕ ANTF ਜਿਹੜੀ ਸਾਡੀ ਫੋਰਸ ਬਣੀ ਹੈ, ਉਹਨੂੰ ਇਤਲਾਹ ਦਿਓ ਤੇ ਜੇ ਕੋਈ ਹੋਰ ਤੁਹਾਨੂੰ ਕੋਈ ਮਿਲਦੇ ਕੋਈ ਇਤਲਾਹ, ਕੋਈ ਬੰਦਾ ਲਾਗੇ ਚਾਗੇ ਪਿੰਡਾਂ 'ਚ, ਉਹਦੀ ਵੀ ਇਤਲਾਹ ਦਿਓ, ਜਿਸ ਸੰਬੰਧੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਬਾਕੀ ਇੱਥੇ ਹੋਰ ਇੱਥੇ ਇਸ ਸੰਬੰਧੀ ਬੱਚਿਆਂ ਨੂੰ ਇਸ ਸੰਬੰਧੀ ਕਿੱਟਾਂ ਵੰਡੀਆਂ ਗਈਆਂ ਤੇ ਹੋਰ ਨਸ਼ਾ ਸੰਬੰਧੀ ਦੱਸਿਆ ਗਿਆ ਕੀ ਇਹਦੇ ਨੁਕਸਾਨ ਹੈ।
ANTF ਮਾਨਯੋਗ ਸਾਡੇ DGP sir Kuldeep Singh ਤੇ ਸਾਡੇ ADGP sir Nalm Kishore ji ਤੇ ਸਾਡੇ ਮਾਨਯੋਗ AI ਸਾਹਿਬ ਜਤਿੰਦਰ ਸਿੰਘ ਤੇ ਹੋਰ ਸਮੁੱਚੀ ਟੀਮ, ਸਾਡੇ DSP ਸਾਹਿਬ ਰਾਜਕੁਮਾਰ ਜੀ, ਸਾਡੇ ਡਿਪਾਰਟਮੈਂਟ ਦੇ ਸਬ ਇੰਸਪੈਕਟਰ ਗੁਰਪ੍ਰੀਤ ਕੌਰ ਤੇ ਹੋਰ ਅਸੀਂ ਇੱਥੇ ਪਿੰਡ ਬੱਛੋਆਣੇ ਪਹੁੰਚੇ ਹਾਂ। ਇੱਥੇ ਅਸੀਂ ਡਰੱਗ ਸੰਬੰਧੀ ਸੈਮੀਨਾਰ ਲਾਇਆ ਹੈ, ਜੋ ਤੁਸੀਂ ਦੇਖ ਲਿਆ ਹੋਣਾ। ਤੁਸੀਂ ਸੇਫ ਪੰਜਾਬ ਦੇ ਤਹਿਤ ਅਸੀਂ ਜਿਹੜਾ ਆਪਣਾ WhatsApp chatbot number ਹੈ, ਉਹ ਵੀ ਅਸੀਂ ਡਿਸਪਲੇ ਕਰਿਆ। ਸਾਡਾ ਮੇਨ ਮਕਸਦ ਇਹ ਹੈ ਵੀ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਮੋਟੀਵੇਟ ਕਰਨਾ ਵੀ ਉਹ ਖੇਡਾਂ ਵਾਲੇ ਪਾਸੇ, ਪੜ੍ਹਾਈ ਵਾਲੇ ਪਾਸੇ ਜ਼ਿਆਦਾ ਝੁਕਾਅ ਰੱਖਣ ਅਤੇ ਨਸ਼ਿਆਂ ਤੋਂ ਦੂਰ ਰਹਿਣ, ਜਿਸ ਤਹਿਤ ਅਸੀਂ ਪਿੰਡਾਂ ਦੇ ਵਿੱਚ ਅਸੀਂ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ, ਇੱਥੋਂ ਦੇ ਜਿਹੜੇ ਕਲੱਬ ਦੇ ਮੈਂਬਰ ਨੇ ਜਾਂ ਹੋਰ ਕਲੱਬ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨਾਲ ਮਿਲ ਕੇ ਸੈਮੀਨਾਰ ਆਰਗੇਨਾਈਜ਼ ਕੀਤਾ, ਜਿੱਥੇ ਅਸੀਂ 100 ਦੇ ਕਰੀਬ ਅਸੀਂ ਜਿਹੜੀਆਂ ਡਰੱਗਸ ਕਿਟਸ ਬੱਚਿਆਂ ਨੂੰ ਅਸੀਂ, ਲੋੜਵੰਦ ਬੱਚਿਆਂ ਨੂੰ ਅਸੀਂ ਵੰਡੀਆਂ ਨੇ। ਅਸੀਂ ਇਸ ਪਲੇਟਫਾਰਮ ਤੇ ਹੀ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਕਿਸੇ ਵੀ ਕਿਸਮ ਦੀ ਇਤਲਾਹ, ਤੁਹਾਡੀ ਇਤਲਾਹ ਹਰ ਤਰ੍ਹਾਂ ਦੀ ਅਸੀਂ ਗੁਪਤ ਰੱਖਾਂਗੇ। ਸਾਨੂੰ ਡਾਇਰੈਕਟ ਵੀ ਦੇ ਸਕਦੇ ਹੋ ਤੁਸੀਂ, ਚੈਟਬੋਟ ਨੰਬਰ ਜਿਹੜਾ ਜਾਰੀ ਕੀਤਾ ਉਹਦੇ ਰਾਹੀਂ ਵੀ ਤੁਸੀਂ ਦੇ ਸਕਦੇ ਹੋ ਕਿ ਕੋਈ ਵੀ ਜਿਹੜਾ ਨਸ਼ੇ ਦਾ ਸੌਦਾਗਰ ਹੈ, ਜਿਹੜਾ ਨਸ਼ਾ ਵੇਚਦਾ ਹੈ, ਵੀ ਉਹ ਛੁਪਿਆ ਨਾ ਰਹਿ ਸਕੇ ਤੇ ਸਾਨੂੰ ਉਹਦੀ ਜਾਣਕਾਰੀ ਹੋ।
ਬਹੁਤ ਹੀ ਵਧੀਆ ਲੱਗਿਆ ਸਾਡੇ ਸਤਿਕਾਰਯੋਗ AIG ਸਾਹਿਬ ਐਂਟੀ ਡਰੱਗ ਦੇ ਜਿਹੜੇ ਲੱਗੇ ਹੈ ਬੱਚਿਆਂ ਨੂੰ ਤੇ ਨੌਜਵਾਨੀ ਨੂੰ ਬਚਾਉਣ ਵਾਸਤੇ, ਐਸਪੀ ਸਰਦਾਰ ਗੁਰਪ੍ਰੀਤ ਸਿੰਘ, ਡੀਐਸਪੀ ਜਿਹੜੇ ਸਾਡੇ ਇੰਟਰਨੈਸ਼ਨਲ ਪਲੇਅਰ ਨੇ ਰਾਜ ਕੁਮਾਰ ਜੀ, ਸਾਡੇ ਪਿੰਡ ਦੇ ਸਰਪੰਚ ਰਾਜ ਕੁਮਾਰ ਜੀ ਔਰ ਸਾਡੀ ਸਮੁੱਚੀ ਟੀਮ। ਅੱਜ ਲਗਭਗ ਇੱਥੇ 100 ਤੋਂ 125 ਬੱਚਾ ਜਿਹੜਾ ਸਾਡਾ ਸ਼ਾਮ ਤੇ ਸਵੇਰੇ ਪ੍ਰੈਕਟਿਸ ਕਰਦਾ, ਉਹਨਾਂ ਨੂੰ ਮਿਲਣ ਆਏ ਨੇ ਤੇ ਇਹਨਾਂ ਦਾ ਅਸੀਂ ਜੀ ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਵੱਲੋਂ, ਮੈਂ ਆਪਣੇ ਵੱਲੋਂ, ਸਕੂਲ ਵੱਲੋਂ। ਐਜ ਪ੍ਰਿੰਸੀਪਲ ਹੋਣ ਦੇ ਨਾਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਸਾਰੇ ਪਿੰਡ ਨੇ ਏਕਾ ਕਰਕੇ ਵੀ ਪਿੰਡ ਦੇ ਵਿੱਚ ਅਸੀਂ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ। ਮਤੇ ਪਾ ਚੁੱਕੇ ਹਾਂ, ਪਿੰਡ ਦੇ ਵਿੱਚ ਕੋਈ ਕੂਲਿਪ ਨਹੀਂ ਵਰਤੂਗਾ, ਕੋਈ ਹੋਰ ਜਿਹੜਾ ਨਸ਼ਾ ਹੈਗਾ ਛੋਟੇ ਮੋਟੇ, ਜਿਵੇਂ ਜਰਦਾ ਹੋ ਗਿਆ, ਬੀੜੀ ਹੋ ਗਈ, ਸਿਗਰਟ ਹੋ ਗਈ, ਤੰਬਾਕੂ ਜਾਂ ਸੁੱਖਾ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਨਹੀਂ ਰਹਿਣ ਦੇਵਾਂਗੇ ਤੇ।